ਤੁਹਾਡੇ ਸ਼ਰੀਕਾਂ ਦਾ ਕੋਈ ਬੱਚਾ ਬਾਹਰ ਚਲਾ ਗਿਆ, ਤੁਸੀਂ ਮੈਂ ਕਹਿੰਦੇ ਸਾਰੀ ਜ਼ਮੀਨ ਜਾਇਦਾਦ ਵੇਚ ਕੇ, ਤੁਸੀਂ ਨਹੀਂ ਦੇਖਣਾ ਤੁਹਾਡੀ ਕੁੜੀ ਦਸ ਮੁੰਡਿਆਂ 'ਚ ਜਾ ਕੇ ਰਹਿੰਦੀ ਹੈ, ਤੁਸੀਂ ਸਿਰਫ ਇਹ ਦੇਖਣਾ ਕਿ ਅਸੀਂ ਬਾਹਰ ਭੇਜਣੀ ਹੈ ਤੇ ਸਾਡੀ ਜੀ ਹਾਂ ਸਾਡੀ ਚੜ੍ਹਤ ਹੋ ਗਈ ਇਸ ਗੱਲ ਦੇ ਵਿੱਚ। ਮੈਂ ਕਹਿੰਦੀ ਹਾਂ ਸ਼ਰਮ ਕਰੋ ਲੋਕੋ, ਸ਼ਰਮ ਕਰੋ ਕੁਛ ਥੋੜੀ ਜੀ। ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਹੈ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ ਦੋ ਚਾਰ ਸਾਲ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ। ਤੇ ਜਦੋਂ ਲੰਗਰ ਲਹਾਉਂਦੇ ਨੇ, ਅਗਲੇ ਤੋਂ ਕੰਮ ਕਰਾਉਂਦੇ ਨੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ ਦੋ ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ ਛੱਤੀ ਤੁਰੀ ਫਿਰਦੀਆਂ ਇੱਥੇ, ਹਨਾ। ਚਲੋ ਉਹ ਮੰਨ ਲੈਂਦੇ ਹੋ ਨਿਆਣੇ ਆ, ਮੂੰਹ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਹਾਡੇ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ ਮੈਂ ਕਹਿੰਦੀ ਆ ਓਨੇ ਘੱਟ। ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ, ਓਨੀਆਂ ਘੱਟ ਨੇ, ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਹਾਂ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ ਜਗ੍ਹਾ ਹੈਗੀ ਆ, ਉਹਨਾਂ ਕੋਲ ਖਾਣ ਲਈ ਹੈਗਾ। ਫਿਰ ਹਜੇ ਅਗਲੀਆਂ ਉਤਰੀਆਂ ਨਹੀਂ ਹੁੰਦੀਆਂ, ਤੁਸੀਂ ਅਗਲੇ ਤੋਂ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੇ, ਫਲਾਨੇ ਦੇ ਦੇਣੇ, ਫਲਾਨੇ ਦੇ ਦੇਣੇ, ਪਾ ਦੇ ਛੇਤੀ, ਪਾ ਦੇ ਛੇਤੀ, ਹਨਾ। ਤੇ ਤੁਸੀਂ ਨਹੀਂ ਦੇਖਣਾ ਅਗਲੀਆਂ ਕਿੱਦਾਂ ਕਮਾ ਰਹੀਆਂ। ਤੁਹਾਡੇ ਸ਼ਰੀਕਾਂ ਦਾ ਕੋਈ ਬੱਚਾ ਬਾਹਰ ਚਲਾ ਗਿਆ, ਤੁਸੀਂ ਮੈਂ ਕਹਿੰਦੇ ਸਾਰੀ ਜ਼ਮੀਨ ਜਾਇਦਾਦ ਵੇਚ ਕੇ, ਤੁਸੀਂ ਨਹੀਂ ਦੇਖਣਾ ਤੁਹਾਡੀ ਕੁੜੀ ਦਸ ਮੁੰਡਿਆਂ 'ਚ ਜਾ ਕੇ ਰਹਿੰਦੀ ਹੈ, ਤੁਸੀਂ ਸਿਰਫ ਇਹ ਦੇਖਣਾ ਕਿ ਅਸੀਂ ਬਾਹਰ ਭੇਜਣੀ ਹੈ ਤੇ ਸਾਡੀ ਜੀ ਹਾਂ ਸਾਡੀ ਚੜ੍ਹਤ ਹੋ ਗਈ ਇਸ ਗੱਲ ਦੇ ਵਿੱਚ। ਮੈਂ ਕਹਿੰਦੀ ਹਾਂ ਸ਼ਰਮ ਕਰੋ ਲੋਕੋ, ਸ਼ਰਮ ਕਰੋ ਕੁਛ ਥੋੜੀ ਜੀ। ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਹੈ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ ਦੋ ਚਾਰ ਸਾਲ, ਠੀਕ ਆ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ। ਤੇ ਜਦੋਂ ਲੰਗਰ ਲਹਾਉਂਦੇ ਨੇ, ਅਗਲੇ ਤੋਂ ਕੰਮ ਕਰਾਉਂਦੇ ਨੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ ਦੋ ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ ਛੱਤੀ ਤੁਰੀ ਫਿਰਦੀਆਂ ਇੱਥੇ, ਹਨਾ। ਚਲੋ ਉਹ ਮੰਨ ਲੈਂਦੇ ਹੋ ਨਿਆਣੇ ਆ, ਮੂੰਹ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਹਾਡੇ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ ਮੈਂ ਕਹਿੰਦੀ ਆ ਓਨੇ ਘੱਟ। ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ, ਓਨੀਆਂ ਘੱਟ ਨੇ, ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਹਾਂ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ ਜਗ੍ਹਾ ਹੈਗੀ ਆ, ਉਹਨਾਂ ਕੋਲ ਖਾਣ ਲਈ ਹੈਗਾ। ਫਿਰ ਹਜੇ ਅਗਲੀਆਂ ਉਤਰੀਆਂ ਨਹੀਂ ਹੁੰਦੀਆਂ, ਤੁਸੀਂ ਅਗਲੇ ਤੋਂ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੇ, ਫਲਾਨੇ ਦੇ ਦੇਣੇ, ਫਲਾਨੇ ਦੇ ਦੇਣੇ, ਪਾ ਦੇ ਛੇਤੀ, ਪਾ ਦੇ ਛੇਤੀ, ਹਨਾ।
ਤੇ ਤੁਸੀਂ ਨਹੀਂ ਦੇਖਣਾ ਅਗਲੀਆਂ ਕਿੱਦਾਂ ਕਮਾ ਰਹੀਆਂ। ਤੁਹਾਡੇ ਸ਼ਰੀਕਾਂ ਦਾ ਕੋਈ ਬੱਚਾ ਬਾਹਰ ਚਲਾ ਗਿਆ, ਤੁਸੀਂ ਮੈਂ ਕਹਿੰਦੇ ਸਾਰੀ ਜ਼ਮੀਨ ਜਾਇਦਾਦ ਵੇਚ ਕੇ ਤੁਸੀਂ ਨਹੀਂ ਦੇਖਣਾ ਤੁਹਾਡੀ ਕੁੜੀ ਦਸ ਮੁੰਡਿਆਂ 'ਚ ਜਾ ਕੇ ਰਹਿੰਦੀ ਹੈ, ਤੁਸੀਂ ਸਿਰਫ ਇਹ ਦੇਖਣਾ ਕਿ ਅਸੀਂ ਬਾਹਰ ਭੇਜਣੀ ਹੈ ਤੇ ਸਾਡੀ ਜੀ ਸਾਡੀ ਚੜ੍ਹਤ ਹੋ ਗਈ ਇਸ ਗੱਲ ਦੇ ਵਿੱਚ। ਮੈਂ ਕਹਿੰਦੀ ਹਾਂ ਸ਼ਰਮ ਕਰੋ ਲੋਕੋ, ਸ਼ਰਮ ਕਰੋ ਕੁਛ ਥੋੜੀ ਜੀ। ਜਿਹੜੇ ਮਾਪਿਆਂ ਨੂੰ ਪਤਾ ਕਿ ਤੁਹਾਡੇ ਮੁੰਡੇ ਸਟੂਡੈਂਟ ਕੁੜੀਆਂ ਤੁਹਾਡੇ ਘਰੇ ਲਿਆ ਕੇ ਰੱਖ ਰਹੇ ਆ, ਤੁਹਾਨੂੰ ਸਿਰਫ ਇੰਨਾ ਲਾਲਚ ਹੈ ਕਿ ਤੁਹਾਡੇ ਘਰ ਆ ਕੇ ਉਹ ਤੁਹਾਡੀ ਘਰ ਦੀ ਸਫਾਈ ਕਰਨ, ਕੁਕਿੰਗ ਕਰਨ, ਤੁਹਾਡੀ ਸੇਵਾ ਕਰਨ ਦੋ ਚਾਰ ਸਾਲ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਉਹਨਾਂ ਨੂੰ ਲਾਲਚ ਦਿੰਦੇ ਆ ਕਿ ਤੁਹਾਡਾ ਜੀ ਵਿਆਹ ਕਰ ਦੇਣਾ ਤੁਹਾਨੂੰ, ਤੁਸੀਂ ਪੱਕੀਆਂ ਹੋ ਜਾਓਗੀਆਂ ਜਾਂ ਵਟਐਵਰ, ਅਗਲੇ ਨੂੰ ਵੀ ਲਾਲਚ ਹੋ ਜਾਂਦਾ। ਪਰ ਜਦੋਂ ਟਾਈਮ ਆਉਂਦਾ ਆ ਉਹਨਾਂ ਨਾਲ ਵਿਆਹ ਕਰਨ ਦਾ, ਤਾਂ ਫਿਰ ਜਦੋਂ ਜਾਂ ਅਗਲੀਆਂ ਪ੍ਰੈਗਨੈਂਟ ਹੋ ਜਾਂਦੀਆਂ ਨੇ ਤਾਂ ਫਿਰ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ, ਹਨਾ। ਤੇ ਜਦੋਂ ਲੰਗਰ ਲਹਾਉਂਦੇ ਨੇ, ਅਗਲੇ ਤੋਂ ਕੰਮ ਕਰਾਉਂਦੇ ਨੇ, ਉਦੋਂ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿਸੇ ਦੀ ਧੀ ਆ ਜਾਂ ਕਿਸੇ ਦੀ ਭੈਣ ਆ, ਕਿਸੇ ਨੂੰ ਘਰੇ ਰੱਖਦੇ ਆ। ਆਪਦੀ ਧੀ ਵਾਂਗੂ ਤੁਹਾਨੂੰ ਦੁੱਖ ਕਾਹਤੋਂ ਨਹੀਂ ਲੱਗਦਾ ਉਸ ਚੀਜ਼ ਦਾ? ਤੁਹਾਡੀ ਧੀ ਨੂੰ ਕੋਈ ਰੱਖੇ ਸਾਲ ਦੋ ਸਾਲ ਏਦਾਂ ਨਾਲ ਓਪਨ ਰਿਲੇਸ਼ਨਸ਼ਿਪ ਦੇ ਵਿੱਚ, ਤੇ ਬਾਅਦ ਚ ਅਗਲਾ ਤੁਹਾਨੂੰ ਡੰਡੇ ਮਾਰ ਕੇ ਕਹੇ ਕਿ ਘਰੋਂ ਬਾਹਰ ਨਿਕਲੋ, ਤੁਹਾਡੇ ਵਰਗੀਆਂ ਛੱਤੀ ਤੁਰੀ ਫਿਰਦੀਆਂ ਇੱਥੇ, ਹਨਾ। ਚਲੋ ਉਹ ਮੰਨ ਲੈਂਦੇ ਹੋ ਨਿਆਣੇ ਆ, ਮੂੰਹ ਮੱਤ ਨੇ, ਆਪਣਾ ਸਮਝਾਉਣ ਦਾ ਫਰਜ਼ ਬਣਦਾ ਐਜ਼ ਏ ਪੇਰੈਂਟ। ਪਰ ਤੁਹਾਡੇ ਤੁਸੀਂ ਤਾਂ ਇੱਕ ਨੰਬਰ ਦੇ ਹਰਾਮ ਦੇ ਲੋਕ, ਤੁਹਾਡੇ ਤਾਂ ਜਿੰਨੇ ਛਿੱਤਰ ਪੈਣੇ ਚਾਹੀਦੇ ਮੈਂ ਕਹਿੰਦੀ ਆ ਓਨੇ ਘੱਟ, ਜਿੰਨੀਆਂ ਜੁੱਤੀਆਂ ਪੈਣ ਤੁਹਾਡੇ ਸਿਰ ਦੇ ਵਿੱਚ ਨਾ ਤੁਹਾਨੂੰ ਨੀਵੇਂ ਕਰਕੇ ਓਨੀਆਂ ਘੱਟ ਨੇ, ਗਿਣਤੀ ਭੁੱਲ ਜਾਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ। ਤੇ ਦੂਜੀ ਗੱਲ ਪੇਰੈਂਟਸ, ਉਹਨਾਂ ਤੇ ਮੈਂ ਕਹਿੰਦੀ ਹਾਂ ਲੱਖ ਦੀਆਂ ਲਾਹਨਤਾਂ ਜਿਹੜੀਆਂ ਕੁੜੀਆਂ ਨੂੰ, ਨੌਜਵਾਨ ਨੂੰ ਤੁਸੀਂ ਆਪਦੀਆਂ ਨੂੰ ਭੇਜਦੇ ਆ, ਤੁਸੀਂ ਇਹ ਨਹੀਂ ਦੇਖਦੇ ਉਹਨਾਂ ਕੋਲ ਰਹਿਣ ਲਈ ਅੱਗੇ ਜਗ੍ਹਾ ਹੈਗੀ ਆ, ਉਹਨਾਂ ਕੋਲ ਖਾਣ ਲਈ ਹੈਗਾ। ਫਿਰ ਹਜੇ ਅਗਲੀਆਂ ਉਤਰੀਆਂ ਨਹੀਂ ਹੁੰਦੀਆਂ, ਤੁਸੀਂ ਅਗਲੇ ਤੋਂ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੇ, ਫਲਾਨੇ ਦੇ ਦੇਣੇ, ਫਲਾਨੇ ਦੇ ਦੇਣੇ, ਪਾ ਦੇ ਛੇਤੀ, ਪਾ ਦੇ ਛੇਤੀ, ਹਨਾ। ਤੇ ਤੁਸੀਂ ਨਹੀਂ ਦੇਖਣਾ ਅਗਲੀਆਂ ਕਿੱਦਾਂ ਕਮਾ ਰਹੀਆਂ।